ਅਜਨ ਇੱਕ ਮੈਡਾ ਪੁੱਛਵਾਜੋ ਜਨਾ ਜਿਹੜਾ ਬੁੱਧ ਦਾ ਨਾਮ ਦਾ ਸਾੰਗ ਹੈ ਕਿ ਕਿੰਨੇ ਬੰਦੇ ਇਸ ਮਾਮਲੇ ਦੇ ਵਿੱਚ ਫੜੇ ਗਏ ਨੇ ਤੇ ਕੀ ਬਾਤ ਪੂਰਾ ਮਾਮਲਾ ਹਾਂਜੀ ਸਾਡੇ ਕੋਲ ਇੱਕ ਸਾਡੀ ਮਹਿਲਾ ਪੁਲਿਸ ਕਾਂਸਟੇਬਲ ਦੀ ਕੰਪਲੇਟ ਆਈ ਸੀ ਕਿ ਉਹ ਜਿਹੜੀ ਉਹ ਜਦੋਂ ਡਿਊਟੀ ਤੋਂ ਘਰ ਵਾਪਸ ਜਾ ਰਹੀ ਸੀ ਤਾਂ ਉਹਦੀ ਦੋ ਜਾਨੇ ਐਕਟਿਵਾ ਤੇ ਉਹਦੀ ਜਿਹੜੀ ਹੈਗੀ ਇਹ 골ਡ ਚੈਨ ਪਾਈ ਹੋਈ ਸੀ ਮੰਗਲ ਸੂਤਰ ਉਹ ਖੋ ਕੇ ਲੱਗੀ ਉਹ ਸਿਵਲ ਕੱਪੜਿਆਂ ਚ ਸੀ ਜਦੋਂ ਉਹ ਜਾ ਰਹੀ ਸੀਗੀ ਘਰ ਆਪਣੇ ਤੇ ਉਹਦੀ ਕੰਪਲੇਟ ਤੇ ਆਪਾਂ ਐਫਆਈਆਰ ਦਰਜ ਕਰਕੇ ਫਿਰ ਦੋਸ਼ੀਆਂ ਦੀ ਭਾਲ ਸ਼ੁਰੂ ਕੀਤੀ ਤਾਂ ਆਪਾਂ ਇਸ ਮਾਮਲੇ 'ਚ ਤਿੰਨ ਬੰਦੇ ਆਪਾਂ ਫੜੇ ਹਾਂ। ਕੋਈ ਸੀਸੀਟੀਵੀ ਵੀ ਨਹੀਂ ਸੀ। ਹਾਂਜੀ ਹਾਂਜੀ ਸੀਸੀਟੀਵੀ ਫੁਟੇਜ ਦੇ ਬੇਸਿਸ ਤੇ ਆਪਾਂ ਫੜੇ ਹਾਂ ਤਿੰਨ ਬੰਦੇ ਇਹਦੇ 'ਚ ਆਪਾਂ ਫੜੇ ਅਰੈਸਟ ਕੀਤੇ ਆ। ਉਹਨਾਂ ਤੋਂ ਆਪਾਂ ਨੂੰ ਵਾਰਦਤ 'ਚ ਵਰਤੀ ਗਈ ਐਕਟਿਵਾ ਇਹ ਕਮਾਨੇਦਾਰ ਚਾਕੂ ਤੇ ਇੱਕ ਖੰਡਾ ਬਰਾਮਦ ਹੋਇਆ ਤੇ ਉਹਨਾਂ ਨੂੰ ਪੇਸ਼ ਕਰਕੇ ਹੁਣ ਪੇਸ਼ ਕਰਨ ਵਾਸਤੇ ਲੈ ਗਏ ਆ ਰਿਮਾਂਡ ਹਾਸਲ ਕਰਕੇ ਜਿਹੜੀ ਚੇਨ ਵੀ ਰਿਕਵਰ ਕਰਵਾਈ ਜਾਊਗੀ। ਇਹ 28 ਤਰੀਕ ਸ਼ਾਮੀ 6:00 ਵਜੇ ਦਾ ਟਾਈਮ ਸੀ 6:30 ਵਜੇ ਦਾ ਇਹ ਵੀ ਆਪਣੇ ਉਧਰ ਮੈਰੀਟੋਰੀਅ ਸਕੂਲ ਦੇ ਆਸ-ਪਾਸ ਜੇ ਇਹ ਜਿਹੜੀ ਹੈਗੀ ਹੈ ਹਾਦਸਾ ਵਾਪਰਿਆ ਸੀਗਾ ਤੇ ਹਾਂ ਫਿਰ ਤੇਰਾ ਮੈਂ ਉਹ ਵੀ ਇੱਕ ਵਾਰ ਜਾ ਰਹੇ ਸੀ ਜਾਂ ਜੋ ਉਹ ਪੈਦਲ ਸੀ ਹਾਂਜੀ ਜਿਹੜੀ ਸਾਡੇ ਲੈਡੀ ਕਾਂਸਟੇਬਲ ਸੀ ਉਹ ਵੀ ਐਕਟਿਵਾ ਤੇ ਆਪਣੀ ਐਕਟਿਵਾ ਤੇ ਸਿਵਲ ਕੱਪੜਾ ਚ ਘਰੇ ਵਾਪਸ ਜਾ ਰਹੇ ਸੀ ਤੇ ਇਹਨਾਂ ਨੇ ਕਿ ਚਲਿਉਣਾ ਨੂੰ ਦੇਖ ਲਿਆ ਉਹਨਾਂ ਦੀ ਜਿਹੜੀ ਹੈਗੀ ਚੇਨ ਬਾਹਰ ਦਿਖ ਰਹੀ ਸੀ ਤਾਂ ਇਹਨਾਂ ਨੇ ਚਪਟਾ ਮਾਰ ਕੇ ਉਹਨੂੰ ਉਹ ਖੋ ਕੇ ਲੈ ਲਿਆ ਉਹ ਐਕਚੁਅਲੀ ਉਹਨਾਂ ਦਾ ਥੋੜਾ ਜਿਹਾ ਬੈਲੈਂਸ ਵਿਗੜ ਗਿਆ ਸੀਗਾ ਉਹ ਥੋੜਾ ਜਿਹਾ ਉਹਨਾਂ ਦੀ ਐਕਟਿਵ ਡਗ ਮੰਗਾ ਕੇ ਇੱਕ ਪਾਸੇ ਨੂੰ ਖੇਢੀ ਹੋ ਕੇ ਡਿੱਗੀ ਸੀ ਤਾਂ ਕਮੋ ਕੋਈ ਨਹੀਂ ਹੋਈ ਫਾਤ ਜਲਦੀ ਨਾਲ ਫਿਰ ਨਿਕਲ ਗਏ ਸੱਟਾਂ ਕਿੱਟਾ ਤਾਂ ਨਹੀਂ ਲੱਗੀਆਂ ਸੀਗੇ ਮੈਮ ਨਹੀਂ ਸੱਟਾਂ ਤੋਂ ਬਚਾ ਹੋ ਗਿਆ ਜੇ ਸੱਟਾਂ ਨਿਕੋਈ ਲੱਗੀਆਂ ਉਹਨਾਂ ਨੇ ਮਤਲਬ ਉਸ ਤੋਂ ਬਾਅਦ ਜੇ ਤੁਹਾਡੇ ਕੋਈ ਥਾਣੇ ਆਪਣੇ ਤੁਹਾਨੂੰ ਥਾਣਾ ਪੈਂਦਾ ਸੀ ਜਾਂ ਦੂਸਰਾ ਥਾਣਾ ਹਾਂਜੀ ਹਾਂਜੀ ਮੇਰਾ ਥਾਣਾ ਪੈਂਦਾ ਜੀ ਮੇਰੇ ਥਾਣੇ ਐਫਓਰ ਦਰਜ ਹੋਈ